ਜ਼ਰੂਰਤਮੰਦ 21 ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਇੱਕ ਸਮਾਜ ਸੇਵੀ ਵਿਅਕਤੀ ਦੇ ਵੱਲੋਂ ਕਰਵਾਏ ਗਏ ਨੇ। ਤੇ ਦੱਸ ਦਈਏ ਕਿ ਪਿੰਡ ਖਨਾਲ ਕਲਾਂ ਦੇ ਜੰਮਪਲ ਅਮਰੀਕ ਸਿੰਘ ਦੇ ਵੱਲੋਂ 21 ਲੜਕੀਆਂ ਦੇ ਵਿਆਹ ਕਰਵਾਏ ਗਏ। ਇਸ ਮੌਕੇ ਪਿੰਡ ਵਾਸੀਆਂ ਨੇ ਖੁਸ਼ੀ ਜ਼ਾਹਰ ਕਰਦਿਆਂ ਕਿਹਾ ਕਿ ਸਾਡੇ ਪਿੰਡ ਦੇ ਵਿੱਚ ਬੜਾ ਵੱਡਾ ਯੱਗ ਹੋਇਆ ਹੈ ਤੇ ਵਿਆਹ ਸਮਾਗਮਾਂ ਦੇ ਵਿੱਚ ਹਰ ਇੱਕ ਸਿਆਸੀ ਪਾਰਟੀ ਦਾ ਨੁਮਾਇੰਦਾ ਪਹੁੰਚਿਆ। ਧੜੇਬਾਜ਼ੀਆਂ ਤੋਂ ਉੱਪਰ ਉੱਠ ਕੇ ਇਸ ਸਮਾਗਮ ਦੇ ਵਿੱਚ ਲੋਕ ਪਹੁੰਚੇ ਤੇ ਸਮਾਗਮ ਦੇ ਵਿੱਚ ਸਿਆਸੀ ਦਿੱਗਜ ਲੀਡਰ ਪਹੁੰਚੇ ਤੇ ਨੌਜਵਾਨਾਂ ਦਾ ਵੀ ਵੱਡਾ ਇਕੱਠ ਵੇਖਣ ਨੂੰ ਮਿਲਿਆ। ਅਮਰੀਕ ਸਿੰਘ ਨੂੰ ਪਿਆਰ ਕਰਨ ਵਾਲੇ ਲੋਕ ਦੂਰੋਂ ਨੇੜਿਓਂ ਇਸ ਵਿਆਹ ਸਮਾਗਮ ਦੇ ਵਿੱਚ ਪਹੁੰਚੇ ਤੇ ਵਿਆਹ ਦੇ ਬੰਧਨ ਦੇ ਵਿੱਚ ਬੱਝੇ ਜੋੜਿਆਂ ਨੂੰ ਆਸ਼ੀਰਵਾਦ ਦਿੱਤਾ ਹੈ। ਇਸ ਮੌਕੇ ਪਿੰਡ ਦੇ ਲੋਕਾਂ ਨੇ ਵੀ ਖੂਬ ਤਾਰੀਫ ਕੀਤੀ ਹੈ ਤੇ ਅਮਰੀਕ ਸਿੰਘ ਦੇ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਗਿਆ, ਜੋ ਕਿ ਸ਼ਲਾਘਾਯੋਗ ਹੈ। ਤੇ ਅਮਰੀਕ ਸਿੰਘ ਨੇ ਆਪਣੇ ਸਾਥੀਆਂ ਦੇ ਨਾਲ ਰਲ ਕੇ ਇੱਕ ਚੰਗਾ ਸੰਦੇਸ਼ ਦਿੱਤਾ ਹੈ ਕਿ ਜੇਕਰ ਕਿਸੇ ਵੀ ਗਰੀਬ ਦੀ ਬੱਚੀ ਦਾ ਵਿਆਹ ਸ਼ਾਨੋ ਸ਼ੌਕਤ ਨਾਲ ਹੋ ਜਾਵੇ ਤਾਂ ਉਸ ਗਰੀਬ ਦੇ ਲਈ ਬੜੀ ਵੱਡੀ ਖੁਸ਼ੀ ਹੋਵੇਗੀ। ਪ੍ਰਬੰਧਕਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਇਸ ਵਿਆਹ ਸਮਾਗਮਾਂ ਦੇ ਵਿੱਚ ਲੜਕੀ ਨੂੰ ਦਹੇਜ ਦੇ ਵਿੱਚ ਘਰੇਲੂ ਜ਼ਰੂਰਤ ਦਾ ਸਾਰਾ ਸਮਾਨ ਤੇ ਵਰਤਣ ਦੇ ਲਈ ਸਮਾਨ ਜਿਹੜਾ ਹੈ ਉਹ ਵੀ ਦਿੱਤਾ ਜਾਂਦਾ ਹੈ।
ਅੱਜ ਖਨਾਲ ਦੀ ਸਾਰੀ ਸੰਗਤ ਵੱਲੋਂ 21 ਜਿਹੜੇ ਉਹਨਾਂ ਪਰਿਵਾਰਾਂ ਦੀਆਂ ਕੁੜੀਆਂ, ਜਿਹੜੇ ਮੈਂ ਸਮਝਦਾ ਆਪਣੇ ਬੱਚਿਆਂ ਦਾ ਵਿਆਹ ਕਰਨ ਤੋਂ ਅਸਮਰੱਥ ਸੀ, ਉਹਨਾਂ ਦੇ ਅੱਜ ਸਾਰਿਆਂ ਨੇ ਮਿਲ ਕੇ ਇਹਨਾਂ ਸੰਗਤ ਨੇ ਵਿਆਹ ਕੀਤੇ ਨੇ। ਸੋ ਬਹੁਤ ਅੱਛਾ ਉਪਰਾਲਾ ਗਾ। ਸੋ ਇਹ ਸਾਰੇ ਮੁਬਾਰਕਬਾਦ ਦੇ ਪਾਤਰ ਨੇ, ਜਿਹੜੇ ਮੈਂ ਸਮਝਦਾ ਗਰੀਬ ਗੁਰਬੇ ਦੇ ਨਾਲ ਖੜਦੇ ਨੇ ਔਰ ਲੋਕਾਂ ਦੀ ਸੇਵਾ ਕਰਦੇ ਨੇ। ਸੋ ਸਾਰਿਆਂ ਦਾ, ਸਾਰੀ ਮੈਨੇਜਮੈਂਟ ਕਮੇਟੀ ਦਾ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਇਹਨਾਂ ਨੂੰ ਮੁਬਾਰਕ। ਇਹ ਬੜਾ ਅੱਛਾ ਉਪਰਾਲਾ ਕੀਤਾ ਕਿ ਸਾਰੇ ਧਰਮਾਂ ਜਾਤਾਂ ਨੂੰ ਛੱਡ ਕੇ ਸਾਰਿਆਂ ਨੂੰ ਬੁਲਾਇਆ ਗਿਆ, ਸੱਦਾ ਦਿੱਤਾ ਗਿਆ ਔਰ ਸਾਰੇ ਬੱਚੇ ਆਏ ਨੇਗੇ। ਸੋ ਨਵੇਂ ਜੋੜਿਆਂ ਨੂੰ ਸਾਰਿਆਂ ਨੂੰ, ਜਿਹੜੇ 21 ਨਵੇਂ ਅੱਜ ਨਵੇਂ ਪਰਿਵਾਰ ਬਣੇ ਨੇਗੇ, ਉਹਨਾਂ 21 ਨਵੇਂ ਪਰਿਵਾਰਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਆਸ਼ੀਰਵਾਦ, ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਸਮਝਦਾ ਇਸ ਤਰ੍ਹਾਂ ਦੀ ਜਿਹੜੇ ਸਮਾਜ ਸੇਵੀ ਵਿਅਕਤੀ ਨੇ, ਉਹ ਲਗਾਤਾਰ ਸਮਾਜ ਦੀ ਸੇਵਾ ਕਰਦੇ ਰਹਿਣ ਤਾਂ ਸਮਾਜ ਜਿਹੜਾ ਉਹ ਅੱਗੇ ਵਧਦਾ ਰਹਿੰਦਾ ਹੈ।
ਛੋਟਾ ਭਾਈ ਅਮਰੀਕ ਸਿੰਘ ਖਨਾਲ, ਮੈਂ ਦੱਸਣਾ ਚਾਹੁੰਦਾ ਕਿ ਜਿਸ ਪਿੰਡ ਦਾ ਵਾਸੀ ਅਮਰੀਕ ਹੈ, ਉਸੇ ਪਿੰਡ ਦਾ ਵਾਸੀ ਮੈਂ ਵੀ ਹਾਂ, ਕਿਉਂਕਿ ਮੇਰਾ ਪਿੰਡ ਵੀ ਜਿਹੜਾ ਖਨਾਲ ਪੈਂਦਾ। ਸੋ ਇਸ ਕਰਕੇ ਆਪਣਾ ਭਰਾ ਜਦੋਂ ਯਾਦ ਕਰੇ ਤਾਂ ਮੇਰਾ ਆਉਣਾ ਫਰਜ਼ ਬਣਦਾ। ਸੋ ਮੇਰੇ ਅਮਰੀਕ ਵੀਰ ਨੇ ਜੋ ਸਮਾਜ ਵਾਸਤੇ, ਕਹਿੰਦੇ ਆ ਕਿ ਉਹ ਲੋਕ ਹਮੇਸ਼ਾ ਯਾਦ ਰੱਖੇ ਜਾਂਦੇ ਨੇ ਜਿਹੜੇ ਸਮਾਜ ਦੇ ਵਿੱਚ ਆਪਦਾ ਬਣਦਾ ਯੋਗਦਾਨ ਪਾਉਂਦੇ ਨੇ, ਔਰ ਉਹ ਯੋਗਦਾਨ ਮੇਰੇ ਛੋਟੇ ਭਰਾ ਅਮਰੀਕ ਨੇ ਪਾਇਆ, ਜਿਹਨੇ ਅੱਜ ਸਾਡੀਆਂ ਬੱਚੀਆਂ, 21 ਬੱਚੀਆਂ ਦੇ ਜਿਹੜੇ ਵਿਆਹ ਨੇ ਜਿਹੜੇ ਉਹਨਾਂ ਦੇ ਕੀਤੇ ਗਏ ਨੇ, ਉਹਨਾਂ ਨੇ ਆਪਣੀ ਜ਼ਿੰਦਗੀ ਦਾ ਨਵਾਂ ਸਫ਼ਰ ਹੈ ਜਿਹੜਾ ਉਹ ਸ਼ੁਰੂਆਤ ਕੀਤੀ ਹੈ।
ਸਮੁੱਚੀ ਸਾਧ ਸੰਗਤ ਜੀ, ਬੈਠੇ ਸਿਮਰਨਜੀਤ ਸਿੰਘ ਮਾਨ ਸਾਹਿਬ, ਜੋੜਾ ਮਾਜਰਾ ਸਾਹਿਬ, ਪਹਿਲੇ ਤਾਂ ਮੈਂ ਅਮਰੀਕ ਜੀ ਦੀ ਔਰ ਇਹਨਾਂ ਦੀ ਸਾਰੀ ਟੀਮ ਦਾ, ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਬਹੁਤ ਸੋਹਣਾ ਪ੍ਰੋਗਰਾਮ, ਬਹੁਤ ਵਧੀਆ ਕਾਰਜਕ੍ਰਮ ਕੀਤਾ ਹੈ। ਬਹੁਤ ਵੱਡੇ ਪੱਧਰ ਤੇ। ਮੇਰੇ ਤੋਂ ਪਹਿਲਾਂ ਦੂਜੇ ਬੁਲਾਰੇ ਵੀ ਯਕੀਨਨ ਕਹਿ ਕੇ ਗਏ ਹੋਣੇ ਔਰ ਅੱਜ ਵੀ ਜੋੜਾ ਮਾਜਰਾ ਸਾਹਿਬ ਨੇ ਵੀ ਗੱਲ ਕਹੀ ਹੈ, ਬਹੁਤ ਵੱਡਾ ਉਪਰਾਲਾ ਚੱਕਿਆ ਹੈ 21 ਪਰਿਵਾਰਾਂ ਨੂੰ ਇਕੱਠਾ ਕਰਨਾ। ਇਸ ਕਰਕੇ ਮੈਂ ਸਿਰਫ ਇੰਨੀ ਗੱਲ ਕਹਿਣੀ ਹੈ, ਇੱਕ ਵਾਰ ਅਮਰੀਕ ਨੂੰ ਔਰ ਉਹਦੀ ਟੀਮ ਨੂੰ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਇਹਨਾਂ ਦਾ ਧੰਨਵਾਦੀ ਹੈ ਤੇ ਇਹਨਾਂ ਦੇ ਕਰਕੇ ਅੱਜ ਮੈਨੂੰ ਵੀ ਤੁਹਾਡੇ ਵਿੱਚ ਸਾਰਿਆਂ ਨੂੰ ਰੂਬਰੂ ਹੋਣ ਦਾ ਮੌਕਾ ਮਿਲਿਆ। ਅੱਜ ਤੁਸੀਂ ਸਾਰੇ ਇਹ 21 ਕੁੜੀਆਂ ਦੀ ਸ਼ਾਦੀ ਵਾਸਤੇ ਇਕੱਠੇ ਹੋਏ ਹੋ ਔਰ ਇਹ ਜੋ ਕਾਰਜਕ੍ਰਮ ਹੈ, ਇਹ ਜੋ ਕਲਾਕਾਰ ਅਮਰੀਕ ਔਰ ਉਹਦੀ ਟੀਮ ਨੇ ਇਕੱਠੇ ਕੀਤੇ, ਉਹਨਾਂ ਦੀ ਗੱਲਾਂ ਸੁਣਨ ਆਏ ਹੋ ਤੇ ਮੈਂ
ਜ਼ਰੂਰ ਪਰਮਾਤਮਾ ਤੋਂ, ਗੁਰੂ ਮਹਾਰਾਜ ਤੋਂ ਆਪਾਂ ਉਹਨਾਂ ਦੇ ਲਈ ਸੁੱਖ ਪੁੱਛਣਾ ਚਾਹੀਦਾ ਹੈ। ਇਹਨਾਂ ਮੈਂ ਜ਼ਰੂਰ ਕਹਿਣਾ ਚਾਹੁੰਦਾ।
ਸਰ, ਅੱਜ ਪਹੁੰਚੇ ਹੋ ਜੀ 21 ਪਰਿਵਾਰਾਂ ਦੇ, ਜ਼ਰੂਰਤਮੰਦ ਪਰਿਵਾਰਾਂ ਦੀ ਬੱਚੀਆਂ ਦੀ ਸ਼ਾਦੀ ਦੇ ਵਿੱਚ ਪਹੁੰਚੇ ਹੋ। ਹਰ ਇੱਕ ਨੇਕ ਕੰਮ ਦੇ ਵਿੱਚ ਤੁਸੀਂ ਹਾਜ਼ਰੀ ਜ਼ਰੂਰ ਲਵਾਉਂਦੇ ਹੋ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਨੇ?
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਮੈਨੂੰ ਦੇਖੋ, ਇਹ ਜੋ ਸੇਵਾਦਾਰ ਹੈ ਇਲਾਕੇ ਦੇ, ਉਹਨਾਂ ਨੇ ਮੈਨੂੰ ਬੁਲਾਇਆ ਹੈ। ਅਮਰੀਕ ਔਰ ਉਹਦੇ ਸਾਰੇ ਸਾਥੀ ਮੇਰੇ ਨਾਲ ਜੁੜੇ ਆ ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਇਸ ਨੇਕ ਕੰਮ ਦੇ ਵਿੱਚ ਮੈਨੂੰ ਵੀ 2 ਮਿੰਟ ਆਪਣੀ ਹਾਜ਼ਰੀ ਲਾਉਣ ਦਾ ਮੌਕਾ ਮਿਲਿਆ ਔਰ ਬਹੁਤ ਵੱਡਾ, ਜਿਵੇਂ ਤੂੰ ਕਹਿ ਰਿਹਾ, ਬਹੁਤ ਨੇਕ ਕੰਮ ਹੈ ਔਰ ਮੈਨੂੰ ਇਸ ਨੇਕ ਕੰਮ ਵਿੱਚ ਆਪਣੀ ਹਾਜ਼ਰੀ ਲਾਣੀ ਮੈਨੂੰ ਲੱਗਦਾ ਸੀ ਜ਼ਰੂਰੀ ਆ।
ਤੁਸੀਂ ਪਿੱਛੇ ਵੀ ਮਹਿਲਾਵਾਂ ਵਾਸਤੇ ਸਰਟੀਫਿਕੇਟ ਜਿਹੜੀਆਂ ਦਿੱਤੀਆਂ ਹੈਗੀਆਂ ਬਣਾ ਕੇ ਜੀ, ਉਸ ਦੀ ਵੀ ਅਸੀਂ ਵੀ ਕਵਰੇਜ ਕੀਤੀ ਹੈਗੀ ਹੈ। ਬਹੁਤ ਅੱਛੇ ਉਪਰਾਲੇ ਤੁਹਾਡੀ ਸੰਸਥਾ ਵੱਲੋਂ ਕੀਤੇ ਜਾਂਦੇ ਹੈਗੇ ਨੇ। ਕੀ ਲੱਗਦਾ ਹੈ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹੋਰ ਵੀ ਨਵਾਂ ਸੋਚਿਆ ਕੁਝ?
ਦੇਖੋ, ਪੰਜਾਬ ਦੇ ਵਿੱਚ ਹਰੇਕ ਬੰਦਾ ਮਨੁੱਖਤਾ ਦੀ ਸੇਵਾ ਕਰਦਾ ਹੈ। ਪੰਜਾਬ ਇੱਕ ਐਸਾ ਸੂਬਾ ਹੈ ਜਿੱਥੇ ਕੋਈ ਗਰੀਬ ਖਾਣੇ ਦੇ ਕਮੀ ਕਰਕੇ ਨਹੀਂ ਮਰ ਸਕਦਾ। ਇੱਥੇ ਇੰਨਾ ਸ਼ਰਧਾ ਇੰਨੀ ਹੈ ਪੰਜਾਬ ਦੇ ਵਿੱਚ ਤੇ ਇਸ ਕਰਕੇ ਐਸੀ ਜੋ ਸੇਵਾ ਜਿੱਥੇ ਆਪਾਂ ਗਰੀਬਾਂ ਨੂੰ ਇਸ ਮਾਹੌਲ ਦੇ ਵਿੱਚ ਉਹਨਾਂ ਦੀ ਸ਼ਾਦੀ ਕਰਾਣੇ, ਬਹੁਤ ਵੱਡੀ ਗੱਲ ਹੈ, ਬਹੁਤ ਪੁੰਨ ਦੀ ਗੱਲ ਹੈ ਤੇ ਮੈਨੂੰ ਲੱਗਦਾ ਕਿ ਐਸੇ ਮੌਕੇ ਤੇ ਸਾਨੂੰ ਸਾਰਿਆਂ ਨੂੰ ਆਪਣੀ ਹਾਜ਼ਰੀ ਲਾਣੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਰਦਾਰ ਅਮਰੀਕ ਸਿੰਘ ਖਨਾਲ ਨੇ ਆਪਣੇ ਪਿੰਡ ਦਾ ਨਹੀਂ, ਆਪਣੇ ਇਲਾਕੇ ਦਾ ਔਰ ਪੰਜਾਬ ਤੇ ਪੰਜਾਬੀਅਤ ਦਾ ਇਹਦਾ ਸਿਰ ਬਹੁਤ ਉੱਚਾ ਕੀਤਾ ਹੈ। ਕੋਈ ਕਿਸੇ ਪਰਿਵਾਰ ਦੀ ਧੀ ਨੂੰ ਜਦੋਂ ਜਵਾਬ ਦਿੰਦੀ ਆ ਤੇ ਗਰੀਬ ਕੋਈ ਨਹੀਂ ਹੁੰਦਾ, ਲੋੜਵੰਦ ਨੇ ਤੇ ਉਹਨਾਂ ਨੂੰ ਫਿਕਰ ਹੁੰਦੀ ਕਿਵੇਂ ਵਿਆਹ ਕਰਾਂਗੇ। ਉਹ ਬੜਾ ਵੱਡਾ ਬੋਝ ਹੁੰਦਾ ਹੈ ਮਾਂ ਪਿਓ ਦੇ ਸਿਰ ਤੇ। ਅੱਜ ਉਹ 21 ਪਰਿਵਾਰਾਂ ਦਾ ਬੋਝ ਵੀਰ ਅਮਰੀਕ ਸਿੰਘ ਨੇ ਆਪਣੇ ਸਿਰ ਤੇ ਚੁੱਕਿਆ ਹੈ ਤੇ ਮੈਂ ਕਹਿੰਦਾ ਵੀ ਇਹ ਭਾਰ ਜਿਹੜਾ ਹੈ, ਇਹ ਭਾਈ ਅਮਰੀਕ ਸਿੰਘ ਦਾ ਕੱਦ ਉੱਚਾ ਕਰੇਗਾ। ਇਸ ਭਾਰ ਨਾਲ ਇਹ ਦੱਬਿਆ ਨਹੀਂ ਜਾਏਗਾ, ਇਹ ਭਾਰ ਨਾਲ ਉੱਚਾ ਹੋਏਗਾ।
ਅਰਦਾਸ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਮਰੀਕ ਸਿੰਘ ਇਦਾਂ ਹੀ ਸਮਾਜ ਵਾਸਤੇ, ਕੌਮ ਵਾਸਤੇ, ਪੰਜਾਬ ਵਾਸਤੇ ਲੋੜਵੰਦਾਂ ਨਾਲ, ਦਰਦਮੰਦਾਂ ਨਾਲ ਇਦਾਂ ਹੀ ਖੜੇ, ਉਹਨਾਂ ਦਾ ਸਾਥ ਦੇਵੇ, ਇਦਾਂ ਹੀ ਲੋਕਾਂ ਦੇ ਘਰ ਵਸਾਵੇ ਤੇ ਅਰਦਾਸ ਕਰਦੇ ਹਾਂ ਅਮਰੀਕ ਸਿੰਘ ਖਨਾਲ ਦਾ ਘਰ ਵੀ ਵਸਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਠੀਕ ਹੈ ਜੀ, ਕਿਵੇਂ ਦੇਖਦੇ ਹੋ? ਬੜੇ ਲੰਮੇ ਸਮੇਂ ਤੋਂ ਸੇਵਾ ਦੇ ਵਿੱਚ ਲੱਗੇ ਹੋਏ ਹੋਗੇ, ਅੱਜ 21 ਪਰਿਵਾਰਾਂ ਦੇ ਕੁੜੀਆਂ ਦੇ ਵਿਆਹ ਹੋ ਰਹੇ ਨੇ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਉਪਰਾਲਾ ਬਾਈ ਅਮਰੀਕ ਵੱਲੋਂ, ਸਾਰੇ ਪਰਿਵਾਰਾਂ ਨੂੰ ਵਧੀਆ ਸਮਾਨ ਦਿੱਤਾ ਗਿਆ, ਵਧੀਆ ਉਹ ਕਰਿਆ ਗਿਆ। ਸਾਰੇ ਪਰਿਵਾਰਾਂ ਵਾਸਤੇ ਜਿਹੜਾ ਅੱਜ ਦਾ ਦਿਨ ਹੈ, ਬਹੁਤ ਖੁਸ਼ੀਆਂ ਭਰਿਆ ਦਿਨ ਹੈ। ਹਰ ਇੱਕ ਬੰਦੇ ਦੀ ਅਲੱਗ-ਅਲੱਗ ਡਿਊਟੀ ਲੱਗੀ ਹੋਈ ਹੈ। ਸਾਰੇ ਬੰਦਿਆਂ ਦੀ ਜਿੰਨੇ ਵੀ ਟੀਮਾਂ ਬਣਾ ਕੇ ਦਿੱਤੀਆਂ ਗਈਆਂ ਨੇ ਵੀ ਹਰੇਕ ਸਮਾਨ ਪਹੁੰਚਾਉਣ ਤੱਕ ਦੀ ਜ਼ਿੰਮੇਵਾਰੀ ਹਰੇਕ ਜੋੜੇ ਦੀ ਉਹਨਾਂ ਦੀ ਪ੍ਰੋਪਰ ਉਹ ਟੀਮ ਦੀ ਹੋਊਗੀ। ਤਿੰਨ ਤਿੰਨ ਬੰਦਿਆਂ ਦੀਆਂ ਟੀਮਾਂ ਬਣਾ ਕੇ ਦਿੱਤੀਆਂ ਨੇ। ਬਹੁਤ ਵੱਡਾ ਉਪਰਾਲਾ ਬਾਈ ਦਾ ਜਿਹੜਾ ਸਾਲ
ਕਿਹੜੇ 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 ਮੰਤਰੀ ਪਹੁੰਚੇ ਨੇਗੇ, ਕੀ ਕਿਹੜੇ ਕਿਹੜੇ
ਮੰਤਰੀ ਆਪਣੇ ਚੇਤਨ ਜੋੜਾ ਮਾਜਰਾ ਜੀ ਆਏ ਨੇ, ਪਹਿਲਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਆਏ ਨੇਗੇ, ਉਹ ਤੋਂ ਬਾਅਦ ਚੇਅਰਮੈਨ ਸਾਹਿਬ, ਕਾਫੀ ਚੇਅਰਮੈਨ ਆ ਗਏ ਤੇ ਬਾਕੀ ਆਪਣੇ ਪਰਵਾਨਾ ਜੀ ਆਏ ਨੇਗੇ, ਸਿਮਰਜੀਤ ਮਾਨ ਜੀ ਆਏ ਨੇ, ਬਾਕੀ ਹੋਰ ਵੀ 2-4 ਐਮਐਲਏ ਆ ਰਹੇ ਨੇਗੇ। ਕਾਫੀ ਤਕੜਾ ਪ੍ਰੋਗਰਾਮ ਕੀਤਾ ਹੋਇਆ ਵੀਰੇ, ਬਹੁਤ ਜ਼ਿਆਦਾ।
ਪ੍ਰਬੰਧ ਵੀ ਬਹੁਤ ਵਧੀਆ ਲੱਗ ਰਿਹਾ ਪ੍ਰਬੰਧ ਦੇਖਣ ਨੂੰ।
ਹਾਂ, ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ, ਖਾਣ ਪੀਣ ਤੋਂ ਲਾ ਕੇ ਹਰੇਕ ਚੀਜ਼ ਤੋਂ ਲਾ ਕੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ। 5 ਤੋਂ 6,000 ਬੰਦਾ ਇਦੋਂ ਪਹਿਲਾਂ ਪਹੁੰਚ ਚੁੱਕਿਆ ਇੱਥੇ ਤੇ ਹੋਬੀ ਧਾਲੀਵਾਲ ਵੀ ਆਏ ਤੇ ਸੋਹੀ ਸਾਹਿਬ ਵੀ ਆਏ ਤੇ ਮੈਡਮ ਜਸਵੀਰ ਕੌਰ ਵੀ ਤੇ ਗਏ ਤੇ ਸਾਡਾ ਪਰਿਵਾਰ ਸਾਰੇ ਪਿੰਡ ਦੀ ਜਿੰਨੀ ਟੀਮ ਆ ਆਪਣੀ ਘੱਟੋ ਘੱਟ 5-6 ਦਿਨਾਂ ਤੋਂ ਅਸੀਂ ਲੱਗੇ ਹੋਏ ਆ ਇਹਨਾਂ ਦੇ ਨਾਲ ਕੰਮ ਕਰਨ ਵਾਸਤੇ। ਸਾਰੀਆਂ ਟੀਮਾਂ ਨੇ ਜਿੰਨਾ ਵੀ ਸਹਿਯੋਗ ਹੈਗਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਹੈ।
ਅੱਜ ਇੱਕ ਵਧੀਆ ਗੱਲ ਦੇਖਣ ਨੂੰ ਮਿਲੀ ਹੈ ਕਿ ਤੁਹਾਡੇ ਖਨਾਲ ਪਿੰਡ ਦੇ ਵਿੱਚ ਇੱਕ ਮੰਚ ਤੇ ਸਾਰਾ ਪਿੰਡ ਇਕੱਠਾ ਹੋ ਕੇ ਕੁੜੀਆਂ ਦੇ ਵਿਆਹ।
ਸਾਰਾ ਸਾਰਾ ਪਿੰਡ ਇਕੱਠਾ ਹੈ, ਪਾਰਟੀ ਬਾਈ ਤੋਂ ਉੱਪਰ ਉੱਠ ਕੇ ਪ੍ਰੋਗਰਾਮ ਹੈਗਾ। ਬਾਈ ਨੇ ਖਰਚਾ ਕੀਤਾ, ਅਸੀਂ ਨੇ ਉਹਦਾ ਸਾਥ ਦਿੱਤਾ ਸਾਰਿਆਂ ਨੇ।
ਕਿਵੇਂ ਦੇਖਦੇ ਹੋ ਬਈ, ਅੱਜ ਤੁਹਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਇੱਕ ਜੱਗ ਕਹਿ ਸਕਦੇ ਆਪਾਂ ਹੋਣ ਜਾ ਰਿਹਾ ਹੈਗਾ, ਕੀ ਕੀ ਪ੍ਰਬੰਧ ਨੇ, ਕਿੰਨਾ ਕਿੰਨਾ ਦਾ ਸਹਿਯੋਗ ਜਿਹੜਾ ਹੈ?
ਬਾਈ ਜੀ, ਸਾਡੇ ਪਿੰਡ ਲਈ ਬੜੀ ਵੱਡੀ ਮਾਣ ਵਾਲੀ ਗੱਲ ਹੈ, ਸਾਡੀ ਪੰਚਾਇਤ ਲਈ ਵੀ, ਸਾਡੀ ਪੰਚਾਇਤ ਦੇ ਹਿੱਸੇ ਜੱਗ ਆਇਆ। ਇਹ ਮੁੰਡਾ ਅਮਰੀਕ ਸਿੰਘ ਨੇ ਸਾਡੇ ਪਿੰਡ ਦੇ, ਜਿਨ੍ਹਾਂ ਨੇ ਉਪਰਾਲਾ ਕੀਤਾ। ਉਪਰਾਲਾ ਬਹੁਤ ਵੱਡਾ ਹੈ, ਤੁਸੀਂ ਦੇਖ ਹੀ ਰਹੇ ਹੋ। ਅਸੀਂ 5-6 ਦਿਨਾਂ ਤੋਂ ਲਗਾਤਾਰ ਇੱਥੇ ਲੱਗ ਰਿਹਾ ਕੰਮ ਕਰਨ, ਜੀ ਆਇਆਂ ਕਹਿਣ। ਬਾਹਰੋਂ ਇਕੱਠ ਤੁਸੀਂ ਦੇਖ ਹੀ ਰਹੇ ਹੋ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚੇ ਨੇ, ਕਲਾਕਾਰ, ਹੋਰ ਵੀ ਬਹੁਤ ਸਾਰਾ, ਅਸੀਂ ਨਾਂ ਨਹੀਂ ਲੈ ਸਕਦੇ। ਬਹੁਤ ਸਾਰਾ ਇੱਥੇ ਜੱਗ ਜਿਹੜਾ ਹੋਇਆ ਜੀ ਬਾਈ ਜੀ, ਇਹ ਨਾ ਤੁਸੀਂ ਇੱਕ ਅੰਦਾਜ਼ਾ ਲਾਓ ਵੀ ਮੈਨੂੰ ਐ ਲੱਗਦਾ ਵੀ 10,000 ਦੇ ਕਰੀਬ ਇਕੱਠ ਹੋ ਚੁੱਕਿਆ ਹੈ। ਇੱਥੇ ਹਰ ਇੱਕ ਨੂੰ ਪ੍ਰੋਪਰ ਖਾਣ ਲਈ, ਹਰ ਇੱਕ ਨੂੰ ਦਾਜ ਦਹੇਜ, ਕੁੜੀਆਂ ਨੂੰ 21 ਕੁੜੀਆਂ ਦੇ ਜਿਹੜੇ ਵਿਆਹ ਕੀਤੇ ਆ, ਪ੍ਰੋਪਰ ਦਾਜ ਦਹੇਜ ਦਿੱਤਾ ਹੈ, ਕਿਸੇ ਤੋਂ ਪੰਜੀ ਨਹੀਂ ਲਈ। ਉਹ ਮੁੰਡੇ ਨੇ ਇੰਨਾ ਜ਼ਿਆਦਾ ਸਾਡੇ ਪਿੰਡ ਲਈ ਮਾਣ ਵਾਲੀ ਗੱਲ ਹੈਗੀ ਆ।
ਕੀ ਲੱਗਦਾ ਹੈ, ਇੱਕ ਖਾਸ ਗੱਲ ਦੇਖੀ ਗਈ ਹੈ ਤੁਹਾਡੇ ਪਿੰਡ 'ਚ ਅੱਜ ਕਿ ਸਾਰੀਆਂ ਗੱਲਾਂ ਨੂੰ ਭੁਲਾ ਕੇ ਇੱਕ ਮੰਚ ਦੇ ਉੱਪਰ ਹਰੇਕ ਪਾਰਟੀ ਦੇ ਹਰੇਕ ਵਰਗ ਦੇ ਵਿਅਕਤੀ ਨੇ ਅੱਜ ਯੋਗਦਾਨ ਦਿੱਤਾ ਹੈ।
ਇਹ ਸਭ ਤੋਂ ਵੱਡੀ ਗੱਲ ਅਮਰੀਕ ਸਿੰਘ ਦੀ ਹੈ, ਉਹਨੇ ਸਾਨੂੰ ਜੋੜਨ ਦੇ ਵਿੱਚ ਵੀ ਸਫਲਤਾ ਕੀਤੀ ਹੈ। ਹਰ ਇੱਕ ਦੇ ਘਰ ਘਰ ਜਾ ਕੇ ਉਹਨੇ ਨੰਗੇ ਪੈਰੀ ਜਾ ਕੇ ਵਿਚਾਰੇ ਨੇ ਕਾਰਡ ਵੰਡ ਕੇ ਘਰ ਘਰ ਗਿਆ, ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਚੱਲਿਆ ਔਰ ਇਹ ਤਾਂ ਹੀ ਅੱਜ ਸਾਰੇ ਤੁਸੀਂ ਦੇਖਣ ਨੂੰ ਇਕੱਠੇ ਮਿਲੇ ਆ। ਬਹੁਤ ਸੋਹਣਾ, ਹੱਦੋਂ ਵੱਧ ਹੀ ਜ਼ਿਆਦਾ ਇੱਥੇ ਸਾਡੇ ਪਿੰਡ ਲਈ ਮਾਣ ਵਾਲੀ ਗੱਲ ਹੋਈ ਆ ਜਿਹੜੇ ਸਾਰੇ ਅਸੀਂ ਇਕੱਠੇ ਹੋਏ ਆ।
ਸਾਹਿਬ, ਕਿਵੇਂ ਦੇਖਦੇ ਹੋ ਅੱਜ 21 ਲੜਕੀਆਂ ਦੇ ਵਿਆਹ ਜਿਹੜੇ ਇਸ ਪਿੰਡ ਦੇ ਵਿੱਚ ਹੋਏ ਨੇ, ਕਿ ਜੱਗ ਕਹਿ ਸਕਦੇ ਹਾਂ ਹੋਇਆ ਹੈ। ਸਾਰੇ ਸਿਆਸੀ ਪਾਰਟੀਆਂ ਉੱਪਰ ਉੱਠ ਕੇ ਲੋਕ ਪਹੁੰਚੇ ਨੇ, ਕਿੰਨਾ ਕੁ ਵਧੀਆ ਉਪਰਾਲਾ?
ਦੇਖੋ ਜੀ, ਇਹ ਸਰਦਾਰ ਅਮਰੀਕ ਸਿੰਘ ਹੋਰਾਂ ਦਾ ਬਹੁਤ ਵਧੀਆ ਉਪਰਾਲਾ, ਬਹੁਤ ਸ਼ਲਾਘਾਯੋਗ ਕਦਮ ਹੈ। ਐਦਾਂ ਦੇ ਕਾਰਜ ਆ ਜਿਹੜੇ ਹੋਣੇ ਚਾਹੀਦੇ ਆ। ਮੇਰੇ ਵੱਲੋਂ ਸਾਰੀ ਟੀਮ ਨੂੰ, ਅਮਰੀਕ ਦੀ ਨੂੰ ਬਹੁਤ ਬਹੁਤ ਵਧਾਈਆਂ ਜੋ 21 ਕੁੜੀਆਂ ਦਾ ਅੱਜ ਇਹਨਾਂ ਨੇ ਵਿਆਹ ਕੀਤੀ।
ਜਿਵੇਂ ਇਕੱਠ ਹੋ ਰਿਹਾ ਜੀ, ਨੌਜਵਾਨਾਂ 'ਚ ਉਤਸ਼ਾਹ ਹੈਗਾ ਇੱਕ, ਕੀ ਲੱਗਦਾ ਹੈ ਕਿ ਨੌਜਵਾਨ ਪੀੜ੍ਹੀ ਨੂੰ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ?
ਬਿਲਕੁਲ ਜੀ, ਨੌਜਵਾਨ ਆ ਜਿਹੜੀ ਰੀੜ੍ਹ ਦੀ ਹੱਡੀ ਹੁੰਦੇ ਆ ਆਪਦੇ ਦੇਸ਼ ਦੀ, ਆਪਦੀ ਸਟੇਟ ਦੀ, ਆਪਦੇ ਪਿੰਡ ਦੀ। ਨੌਜਵਾਨਾਂ ਨੂੰ ਇਦਾਂ ਦੇ ਉਪਰਾਲੇ ਉੱਠ ਉੱਠ ਕੇ ਕਰਨੇ ਚਾਹੀਦੇ ਆ। ਇਹਦੇ ਨਾਲ ਹੋਰ ਨੂੰ ਵੀ ਸੇਧ ਮਿਲਦੀ ਆ। ਜਦੋਂ ਆਪਾਂ ਛੋਟੀਆਂ ਛੋਟੀਆਂ ਕੰਮ ਕਰਦੇ ਆ ਤੇ ਹੋਰ ਵੀ ਨੌਜਵਾਨ ਇਹ ਤੋਂ ਪ੍ਰਭਾਵਿਤ ਹੁੰਦੇ ਆ।
ਵੀਰੇ, ਕੀ ਨਾਮ ਹੈ ਜੀ?
ਲਖਵਿੰਦਰ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਭਵਾਨੀਗੜ੍ਹ ਤੋਂ ਜੀ।
ਅੱਛਾ, ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਤੁਹਾਡੇ ਜਿਹੜੇ ਵਿਆਹ ਦੇ ਪ੍ਰੋਗਰਾਮ ਹੋ ਰਹੇ ਨੇ? ਇਸ ਤਰ੍ਹਾਂ ਕਦੇ ਕਦੇ ਪਹਿਲਾਂ ਸੋਚਿਆ ਸੀ ਕਦੇ?
ਨਹੀਂ, ਕਦੇ ਨਹੀਂ ਸੋਚਿਆ ਜੀ। ਬਹੁਤ ਵਧੀਆ ਪ੍ਰਬੰਧ ਨੇ ਸਾਰੇ ਜੀ, ਸਾਰੇ ਪ੍ਰਬੰਧ ਵਧੀਆ ਨੇ ਜੀ।
ਕੀ ਕੁਝ ਪ੍ਰਬੰਧ ਜਿਹੜੇ ਕੀਤੇ ਹੋਏ?
ਹੈ ਜੀ?
ਪ੍ਰਬੰਧ ਕੀ ਕੀ ਕੀਤੇ ਹੋਏ ਨੇ ਉਰੇ?
ਪ੍ਰਬੰਧ ਸਾਰੀ ਟੋਟਲ ਨੇ, ਖਾਣੇ ਪੀਣੇ ਦਾ ਸਾਰੇ ਪ੍ਰਬੰਧ ਨੇ ਜੀ, ਟੋਟਲ ਪੱਖੇ ਦਾ ਵਧੀਆ ਪ੍ਰਬੰਧ, ਡੀਜੇ ਦਾ, ਸਿੰਗਰ ਲੱਗੇ ਹੋਏ ਨੇ, ਵਧੀਆ ਪ੍ਰਬੰਧ ਆ ਸਾਰਾ ਜੀ।
जींद, हम जींद से हैं जी, सोनीपत डिस्ट्रिक्ट जींद से।
ਜੋ ਅੱਜ ਇਹ ਲੜਕੀਆਂ ਦੇ ਵਿਆਹ ਹੋਏ ਨੇ, ਕਿ ਕਿਸ ਤਰ੍ਹਾਂ ਦੇਖ ਰਹੇ ਹੋ, ਕਿੰਨਾ ਕੁ ਵਧੀਆ?
बहुत बढ़िया प्रोग्राम है जी, यहाँ पे बहुत अच्छा लगा जी आके। बहुत अच्छा प्रोग्राम किया भाई जी ने, बहुत बहुत मदद।
ਕਿਸ ਤਰ੍ਹਾਂ ਦੇ ਲੱਗੇ ਤੁਹਾਨੂੰ?
है जी?
ਪ੍ਰਬੰਧ ਕਿਸ ਤਰ੍ਹਾਂ ਦੇ ਲੱਗੇ?
बहुत अच्छे प्रबंध है जी इधर।
ਕੋਈ ਖਰਚਾ ਤੁਹਾਡਾ ਪਰਿਵਾਰ ਹੋਇਆ ਨਹੀਂ ਖਰਚਾ ਤੁਹਾਡਾ?
नहीं जी, नहीं जी, नहीं, कोई खर्चा नहीं जी, नहीं जी।
ਹਾਂਜੀ ਵੀਰੇ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ?
ਇਹ ਜੀ ਬਹੁਤ ਵਧੀਆ ਪ੍ਰਬੰਧ ਹੈ। ਪਿੰਡ ਖਨਾਲ ਕਲਾਂ ਦੀ ਸਮੁੱਚੀ ਸੰਗਤ ਦੇ ਵੱਲੋਂ ਇਹ ਪ੍ਰੋਗਰਾਮ ਲਿਖਿਆ ਗਿਆ। ਕੱਲੇ ਕੱਲੇ ਬੰਦੇ ਦੀ ਡਿਊਟੀ ਲਾਈ ਹੋਈ ਹੈਗੀ। ਬਹੁਤ ਵਧੀਆ ਪ੍ਰਬੰਧ ਨੇ। ਹਰ ਇੱਕ ਲੜਕੀ ਨੂੰ ਜਿਹੜਾ ਦਾਜ ਦਾ ਸਮਾਨ ਹੁੰਦਾ ਉਹ ਦਿੱਤਾ ਗਿਆ ਹੈਗਾ। ਪੇਟੀ, ਅਲਮਾਰੀ, fridge, cooler, bed, sofa bed ਤੇ ਪੇਟੀਆਂ ਦੇ ਵਿੱਚ ਇਹ ਨਹੀਂ ਕਿ ਪੇਟੀਆਂ ਖਾਲੀ ਨੇ, ਪੇਟੀਆਂ ਦੇ ਵਿੱਚ 18 18, 19 19 ਸੂਟ ਤੇ 19 19 ਬਿਸਤਰੇ ਵੀ ਪਾਏ ਗਏ ਨੇਗੇ। ਬਹੁਤ ਵਧੀਆ ਪ੍ਰਬੰਧ ਹੈ। ਬਾਈ ਅਮਰੀਕ ਜੀ ਵੱਲੋਂ ਤੇ ਸਮੂਹ ਸੰਗਤ ਵੱਲੋਂ ਰਲ ਮਿਲ ਕੇ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਇਹ ਇੱਕ ਤਰ੍ਹਾਂ ਦਾ ਜੱਗ ਹੈਗਾ, ਜੱਗ ਦਾ ਅਸੀਂ ਲਾਹਾ ਲੈ ਰਹੇ ਹਾਂ। ਸਾਰੇ ਪਿੰਡ ਵਾਸੀ ਸੇਵਾ ਕਰ ਰਹੇ ਹਾਂ। ਆਏ ਹੋਏ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਦੀ ਮਹਿਮਾਨ ਨਵਾਜ਼ੀ ਕਰਾ।